ਕੱਪੜਾ ਉਹ ਵਾਲਾ ਬਣਾਈਏ ਜਿਹੜਾ ਕੱਪੜਾ ਬਿਲਕੁਲ ਸਕਿਨ ਫਰੈਂਡਲੀ ਹੋਏ। ਕੱਪੜੇ ਦੀ ਵੀ ਇਨਫੈਕਸ਼ਨ ਹੁੰਦੀ ਹੈ, ਕੱਪੜਾ ਚੁਭੇ ਨਾ ਉਹਨੂੰ, ਉਹਦਾ ਰੰਗ ਨਾ ਨਿਕਲੇ ਬਿਲਕੁਲ ਵੀ। ਇਸ ਤਰ੍ਹਾਂ ਬਿਲਕੁਲ ਆਪਾਂ ਬੜਾ ਬੜਾ ਧਿਆਨ ਰੱਖ ਕੇ ਅਸੀਂ ਫੈਬਰਿਕ ਦੀ ਸੋਰਸ ਕਰਦੇ ਹਾਂ। ਔਰ ਹਰ ਲੜਕੀ ਨਾ ਅੱਜ ਦੇ ਦਿਨ ਤੇ ਬ੍ਰਾਂਡ ਪਾਣਾ ਚਾਹੁੰਦੀ ਹੈ, ਔਰ ਬ੍ਰਾਂਡ ਵੀ ਇਸ ਤਰ੍ਹਾਂ ਜਿਹਦੇ ਤੇ ਉਹਨੂੰ ਕੌਨਫੀਡੈਂਸ ਹੋਏ, ਟਰਸਟ ਹੋਏ। ਸਾਡੇ ਸਟੋਰ ਦੇ ਉੱਤੇ, ਸ਼ੋਰੂਮ ਦੇ ਉੱਤੇ ਕੋਈ ਵੀ ਕਸਟਮਰ ਇੱਕ ਵਾਰੀ ਜੇ ਗਾਰਮੈਂਟ ਲੈ ਜਾਏ ਔਰ ਉਹਨੂੰ ਪਤਾ ਲੱਗ ਜਾਂਦਾ ਕਿ ਵਾਰੰਟੀ ਹੈ। ਇੰਡੀਆ ਦੇ ਡਿਫਰੈਂਟ ਡਿਫਰੈਂਟ ਪਾਰਟਸ ਤੋਂ ਸਾਡਾ ਕੱਪੜਾ ਸੋਰਸ ਹੁੰਦਾ ਹੈ, ਬਟਨ ਸੋਰਸ ਹੁੰਦੇ ਨੇ। ਆਪਾਂ ਕੁਝ ਵੀ ਬਾਹਰੋਂ ਨਹੀਂ ਲੈਂਦੇ, ਸਭ ਅਸੀਂ ਆਪਣੀ ਕੰਟਰੀ ਵਾਸਤੇ ਕਰਦੇ ਹਾਂ। ਤੇ ਉਹਨਾਂ ਨੂੰ ਕਹਾਂਗੇ ਜ਼ਰੂਰ ਆਓ, ਇੱਕ ਵਾਰੀ ਸਾਨੂੰ ਮੌਕਾ ਦਿਓ ਸੇਵਾ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jujhar Times, ਮੈਂ ਤਰਲੋਚਨ ਸਿੰਘ ਗਿੱਲ। ਔਰਤਾਂ ਨੇ ਜਿਹੜੀਆਂ ਲੇਡੀਜ਼ ਕੱਪੜਿਆਂ ਦੀਆਂ ਜ਼ਿਆਦਾ ਸ਼ੌਕੀਨ ਹੁੰਦੀਆਂ ਨੇ, ਕਿਉਂਕਿ ਮੈਂ ਵੀ ਵਿਆਹੁਤਾ ਜ਼ਿੰਦਗੀ ਜੀ ਰਿਹਾ, ਉਹਦੇ ਵਿੱਚ ਦੇਖਦੇ ਹਾਂ ਕਿ ਔਰਤਾਂ ਨੂੰ ਬੰਦਿਆਂ ਦੇ ਨਾਲੋਂ, ਜੈਂਟਸ ਦੇ ਨਾਲੋਂ ਕੱਪੜਿਆਂ ਦਾ ਜ਼ਿਆਦਾ ਸ਼ੌਂਕ ਹੁੰਦਾ। ਤੇ ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਹਾਂ ਕਿ ਤੁਹਾਡੇ ਨੇੜੇ ਪਿੰਡ ਆਲਮਗੀਰ ਸਾਹਿਬ ਦੇ ਨੁੱਕਰ ਤੇ ਜਿਹੜੀ ਮਾਰਕੀਟ ਬਣੀ ਹੋਈ ਆ ਗੋਲਡੈਸਟ, ਉਹਦੇ ਵਿੱਚ ਔਰਤਾਂ ਦੇ ਲੇਡੀਜ਼ ਜਿਹੜੇ ਨੇ ਸੂਟ ਦੀ ਦੁਕਾਨ ਆ, ਕੱਪੜਿਆਂ ਦੀ ਦੁਕਾਨ, Shree ਬ੍ਰਾਂਡ ਆ ਜਿਹੜਾ, ਉਹਨਾਂ ਨੇ ਓਪਨਿੰਗ ਕੀਤੀ ਅੱਜ। ਤੇ ਉਹਨਾਂ ਦੇ ਓਨਰ ਜਿਹੜੇ ਨੇ Shree ਦੇ, ਸ਼ੀਤਲ ਕਪੂਰ ਜੀ ਮੇਰੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਇੱਥੇ ਕਿਵੇਂ ਸੋਚਿਆ ਕਿ ਇੱਥੇ ਹੀ ਖੋਲ੍ਹਿਆ ਜਾਵੇ?
ਸਰ, ਪੰਜਾਬ 'ਚ ਸਾਡੀ ਬ੍ਰਾਂਡ ਦੀ ਕਾਫੀ ਡਿਮਾਂਡ ਹੈ ਔਰ ਇਹ ਸਾਡੇ ਫਰੈਂਚਾਈਜ਼ੀ ਨੇ ਵਰੁਣ ਭਾਈ ਸਾਹਿਬ ਜੀ, ਉਹਨਾਂ ਨੇ ਇਹ ਸਟੋਰ ਖੋਲ੍ਹਿਆ ਹੈ।
ਠੀਕ ਹੈ ਜੀ।
ਔਰ ਇਹ ਨਾਲ ਗੁਰਦੁਆਰਾ ਸਾਹਿਬ ਹੈਗੇ ਨੇ ਔਰ ਕਾਫੀ ਮਾਨਤਾ ਹੈ ਉੱਥੇ ਦੀ।
ਤੇ ਹੈਗੀ ਮਾਰਕੀਟ, ਮਾਰਕੀਟ ਵੀ ਵਧੀਆ ਇੱਥੇ।
ਔਰ ਹਾਂਜੀ, ਮਾਰਕੀਟ ਬੜੀ ਵਧੀਆ ਹੈ। ਬਾਕੀ ਬੜੇ ਸਾਰੇ ਇੱਥੇ ਬ੍ਰਾਂਡਸ ਆਏ ਨੇ ਤੇ ਆਪਾਂ ਸਭ ਦੇਖਦੇ ਹੋਏ ਉਹਨਾਂ ਨਾਲ ਮਿਲ ਕੇ ਸ਼ੋਰੂਮ ਖੋਲ੍ਹਿਆ।
ਅੱਛਾ ਜੀ, ਲੁਧਿਆਣੇ 'ਚ ਪਹਿਲੀ ਬ੍ਰਾਂਚ ਹੈ?
ਨਹੀਂ ਸਰ, ਇਹ ਸਾਡਾ ਚੌਥਾ ਸਟੋਰ ਹੈ ludhiana ਦੇ ਵਿੱਚ।
ਹੋਰ ਕਿਹੜੀ ਕਿਹੜੀ ਜਗ੍ਹਾ ਜੀ?
ਸਰ, ਪੰਜਾਬ 'ਚ ਸਾਡੇ ਆਲਮੋਸਟ 45 ਸਟੋਰ ਨੇ ਔਰ ਪਹਿਲਾ ਸਟੋਰ ਆਪਾਂ ਅੰਮ੍ਰਿਤਸਰ ਖੋਲ੍ਹਿਆ ਸੀ, ਪਰ ਉਹ ਕਰਦੇ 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 ਪੰਜਾਬ 'ਚ ਡਿਮਾਂਡ ਕਾਫੀ ਹੈਗੀ ਸਾਡੇ ਬ੍ਰਾਂਡ ਦੀ।
ਜੀ ਜੀ। ਇੱਕ ਔਰਤ ਹੋਣ ਦੇ ਨਾਤੇ ਇਹ ਸੋਚਿਆ ਕਿ ਲੇਡੀਜ਼ ਬ੍ਰਾਂਡ ਹੀ ਰੱਖਣਾ ਕਿ ਜਾਂ ਸੀਗਾ ਕਿ ਹਾਂ ਜਦੋਂ ਜ਼ਿਆਦਾ ਸ਼ੌਕੀਨ ਨੇ ਲੇਡੀਜ਼ ਹੁੰਦੀਆਂ ਕੱਪੜਿਆਂ ਦੇ?
ਸਰ, ਇਹ ਗੱਲ ਤਾਂ ਸਭ ਜਾਣਦੇ ਨੇ ਕਿ ਦੁਨੀਆ ਔਰਤ ਤੇ ਚੱਲ ਰਹੀ ਹੈ ਤੇ ਔਰਤ ਦੀ ਡਿਮਾਂਡ, ਉਹਨਾਂ ਦਾ ਪਹਿਨਾਵਾ ਔਰ ਫੈਸ਼ਨ ਅੱਜ ਦੇ ਦਿਨ ਤੇ ਔਰਤ ਹੀ ਕਰ ਰਹੀ ਹੈ।
ਵਧੀਆ ਤੇ ਮਹਿੰਗਾ ਔਰਤਾਂ ਕੁਆਲਿਟੀ ਨਾਲ ਕੀ ਕਦੇ ਇਦਾਂ ਦਾ ਹੋਏ ਕਿ ਤੁਸੀਂ ਬ੍ਰਾਂਡ ਸਮਝੌਤਾ ਕਿਸੇ ਤਰੀਕੇ ਦਾ?
ਹਾਂਜੀ, ਸਾਡਾ ਭਾਈ ਸਾਹਿਬ ਫੋਕਸ ਹੀ ਕੁਆਲਿਟੀ ਦੇ ਉੱਤੇ ਹੈ। ਆਪਾਂ ਸਭ ਤੋਂ ਪਹਿਲਾ ਕੰਮ ਇਹ ਕਰਦੇ ਹਾਂ ਕਿ ਸਾਡਾ ਜਿਹੜਾ ਗਾਰਮੈਂਟ ਹੈ, ਉਹ ਐਵਰੀਡੇ ਵੇਅਰ ਹੈ। ਐਵਰੀਡੇ ਵੇਅਰ ਦਾ ਮਤਲਬ ਰੋਜ਼ ਪਾਉਣ ਵਾਲਾ ਗਾਰਮੈਂਟ ਹੈ। ਉਹ ਇਹ ਨਹੀਂ ਹੈ ਕਿ ਉਹਨੂੰ ਆਪਾਂ ਮਹੀਨੇ 'ਚ ਇੱਕ ਵਾਰੀ ਪਾਉਣਾ ਹੈ।
ਹਾਂ, ਇਹ ਵੀ ਸਵਾਲ ਹੁੰਦਾ ਔਰ ਲੇਡੀਜ਼ ਦਾ ਕਿ ਜ਼ਿਆਦਾਤਰ ਹੁੰਦਾ ਕਿ ਮਹਿੰਗਾ ਕੱਪੜਾ ਲੈ ਲਿਆ, ਉਹ ਪਾ ਨਹੀਂ ਹੋਣਾ, ਵਿਆਹ ਸ਼ਾਦੀ ਤੇ ਪੈਣਾ ਜਾਂ।
ਬਿਲਕੁਲ ਸਹੀ ਕਹਿੰਦੇ ਪਏ ਤੁਸੀਂ। ਆਪਾਂ ਮਹਿੰਗਾ ਬਣਾਉਂਦੇ ਹੀ ਨਹੀਂ।
ਜੀ।
ਅਸੀਂ ਗਾਰਮੈਂਟ ਉਹ ਬਣਾਉਂਦੇ ਹਾਂ, ਸਾਡੇ ਸ਼ੋਰੂਮ ਦੇ ਉੱਤੇ ਉਹ ਗਾਰਮੈਂਟ ਹੁੰਦਾ ਕਿ ਜਿਹੜੀ ਇੱਕ ਸਾਡੀ ਮੈਡਮ ਆਂਦੀ ਹੈ, ਉਹ ਕਮ ਸੇ ਕਮ 3 ਤੋਂ 4 ਸੂਟ ਲੈ ਜਾਂਦੀ ਹੈ। ਉਹਨੂੰ ਪਤਾ ਹੈ ਕਿ ਇਹਨੂੰ ਸਾਡੇ ਬ੍ਰਾਂਡ ਨੂੰ ਸਾਡੇ ਕਸਟਮਰ ਇਸ ਤਰ੍ਹਾਂ ਦੇਖਦੇ ਨੇ ਕਿ ਇਹ ਬ੍ਰਾਂਡ ਆਪਾਂ ਰੋਜ਼ ਸਵੇਰੇ ਪਾ ਸਕਦੇ ਹਾਂ ਔਰ 15 ਤੋਂ 20 ਵਾਸ਼ਿਸ ਦੀ ਅਸੀਂ ਗਾਰੰਟੀ ਦਿੰਦੇ ਹਾਂ। ਸਭ ਤੋਂ ਜ਼ਿਆਦਾ ਫੋਕਸ ਅਸੀਂ ਕਰਨੇ ਹੀ ਪ੍ਰੋਡਕਟ ਦੇ ਉੱਤੇ ਆ, ਕੁਆਲਿਟੀ ਦੇ ਉੱਤੇ, ਕੱਪੜੇ ਦੇ ਉੱਤੇ ਸਾਡਾ ਬਹੁਤ ਫੋਕਸ ਹੈ।
ਕੁਆਲਿਟੀ ਦੇ ਉੱਤੇ ਹੀ ਹੈ ਕਿ
ਜੇ ਤੁਸੀਂ ਸੋਚ ਸਕਦੇ ਹੋ ਕਿ ਇੱਕ ਜੇ ਕੁੜਤਾ ਜਾਂ ਸੂਟ 20 ਵਾਰੀ ਅਸੀਂ ਧੋ ਰਹੇ ਹਾਂ ਤੇ 20 ਵਾਰੀ ਉਹਨੇ ਸਾਲ ਚ ਪਾਇਆ, ਜਿਹਨੂੰ ਕੀ ਕਹਿੰਦੇ ਨੇ ਮਹੀਨੇ ਚ ਦੋ ਵਾਰੀ ਪਾ ਲਿਆ, ਤੇ ਬਹੁਤ ਵੱਡੀ ਗੱਲ ਹੈ ਇੱਕ ਪ੍ਰੋਡਕਟ ਨੂੰ ਪਾਣਾ ਦੋ ਵਾਰੀ।
ਹਾਂ, ਇਹ ਤਾਂ ਬਿਲਕੁਲ ਹੁੰਦਾ ਹੀ ਹੈ ਜੀ ਕਿ ਕਲਰ ਦੀ ਕੁਆਲਿਟੀ ਹੋਵੇ, ਕੱਪੜੇ ਦੀ ਕੁਆਲਿਟੀ ਹੋਵੇ।
ਬਿਲਕੁਲ, ਸਾਡਾ ਮੇਨ ਫੋਕਸ ਆਰਗੈਨਿਕ ਤੇ ਰਹਿੰਦਾ ਹੈ। ਕੱਪੜਾ ਉਹ ਵਾਲਾ ਬਣਾਈਏ ਜਿਹੜਾ ਕੱਪੜਾ ਬਿਲਕੁਲ ਸਕਿਨ ਫਰੈਂਡਲੀ ਹੋਏ, ਕਿਸੇ ਦੀ ਸਕਿਨ ਦੇ ਉੱਤੇ ਉਹਨੂੰ ਚੁਭੇ ਨਾ, ਉਹ ਪੂਰਾ ਦਿਨ ਉਹਨੂੰ ਪਾ ਕੇ।
ਇਹ ਵੀ ਹੁੰਦਾ ਨਾ ਕਿਸੇ ਨੂੰ ਕਲਰ ਤੋਂ ਇਨਫੈਕਸ਼ਨ ਵੀ ਹੁੰਦੀ ਹੈ, ਇਹ ਵੀ ਚੀਜ਼।
ਹਾਂਜੀ, ਕੱਪੜੇ ਦੀ ਵੀ ਇਨਫੈਕਸ਼ਨ ਹੁੰਦੀ ਹੈ, ਕੱਪੜਾ ਚੁਭੇ ਨਾ ਉਹਨੂੰ, ਉਹਦਾ ਰੰਗ ਨਾ ਨਿਕਲੇ ਬਿਲਕੁਲ ਵੀ। ਇਸ ਤਰ੍ਹਾਂ ਬਿਲਕੁਲ ਆਪਾਂ ਬੜਾ ਬੜਾ ਧਿਆਨ ਰੱਖ ਕੇ ਅਸੀਂ ਫੈਬਰਿਕ ਵੀ ਸੋਰਸ ਕਰਨੇ ਆ।
ਤੇ ਆਪਣੇ ਆਫਰ ਵੀ ਚੱਲਦੇ ਰਹਿੰਦੇ ਹੋਣਗੇ?
ਸਰ, ਆਫਰ ਕੁਝ ਨਾ ਕੁਝ ਅਸੀਂ ਦਿੰਦੇ ਰਹਿੰਦੇ ਹਾਂ, ਸਾਡਾ ਪ੍ਰੋਮੋਸ਼ਨ ਚੱਲਦੀਆਂ ਰਹਿੰਦੀਆਂ।
ਅੱਜ ਕੱਲ੍ਹ ਕੀ ਚੱਲ ਰਿਹਾ?
ਸਰ, ਅੱਜ ਕੱਲ੍ਹ ਤਾਂ ਸਮਰ ਵਿੰਟਰ ਮਿਲਾ ਕੇ ਕੁਛ ਨਾ ਕੁਛ ਪ੍ਰੋਮੋਸ਼ਨ ਚੱਲਦੀ ਪਈ ਹੈ, ਹਰ ਸਟੋਰ ਤੇ ਚੱਲਦੀ ਪਈ ਹੈ।
ਚੱਲਦੀ ਪਈ ਹੈ। ਤੇ ਕਿੰਨਾ ਕੁ ਸੋਚਿਆ ਕਿ ਇਸ ਨੂੰ ਵਧਾਇਆ ਜਾਵੇ ਇੱਥੇ?
ਇੰਡੀਆ ਦੇ ਵਿੱਚ ਸਾਡੇ 140 ਦੁਕਾਨਾਂ ਨੇ ਔਰ ਇੰਟਰਨੈਸ਼ਨਲ ਸਾਡੀ 12 ਦੁਕਾਨਾਂ ਨੇ, ਜਿਹਦੇ ਚ ਦੁਬਈ 7 ਦੁਕਾਨਾਂ ਨੇ ਮੇਜਰਲੀ, ਫਿਰ ਇੱਕ ਸਿੰਗਾਪੁਰ ਦੁਕਾਨ ਹੈ, ਕਤਰ ਦੁਕਾਨ ਹੈ, ਸਾਊਦੀ ਚ ਦੁਕਾਨਾਂ ਖੋਲ ਰਹੇ ਹਾਂ। ਤੇ ਡਿਮਾਂਡ ਇੰਡੀਆ ਤੋਂ ਬਾਹਰ ਬਹੁਤ ਆ ਰਹੀ ਹੈ, ਪਰ ਕਿਉਂਕਿ ਸਾਡਾ ਖੁਦ ਦਾ ਕੰਟਰੀ ਬਹੁਤ ਵੱਡਾ ਹੈ, ਇੰਡੀਆ ਬਹੁਤ ਵੱਡਾ ਹੈ ਔਰ ਮੇਜਰਲੀ ਅਸੀਂ ਐਜ਼ ਅ ਨਾਰਥ ਵਿੱਚ ਹੀ ਹੈਗੇ ਹਾਂ। ਹੁਣ ਅਗਲਾ ਸਾਲ ਈਸਟ ਵਿੱਚ ਜਾ ਰਹੇ ਹਾਂ, ਸਾਊਥ ਵਿੱਚ ਜਾ ਰਹੇ ਹਾਂ, ਵੈਸਟ ਵਿੱਚ ਜਾ ਰਹੇ ਹਾਂ, ਕਾਫੀ ਜਗ੍ਹਾਵਾਂ ਤੇ ਅਸੀਂ ਦੁਕਾਨਾਂ ਖੋਲ ਰਹੇ ਹਾਂ।
ਹੋ ਰਿਹਾ। ਇੱਥੇ ਕਿੱਦਾਂ ਰਿਸਪੌਂਸ ਮਿਲਿਆ ਜੇ ਹੁਣ ਤਾਂ ਇਸ ਦੇ ਇੱਥੇ ਜਿਹੜੀ ਤੁਸੀਂ
ਸਰ, ਕਾਫੀ ਅੱਛਾ ਹੈ, ਸ਼ੋਰੂਮ ਦਾ ਬੜਾ ਅੱਛਾ ਰਿਸਪੌਂਸ ਹੈ, ਵੀਕਐਂਡ ਸੇ ਬੜੀ ਅੱਛੀ ਸੇਲ ਹੁੰਦੀ ਹੈ ਔਰ ਕਸਟਮਰ ਖੁਸ਼ ਹੈ ਸਾਡੇ ਬ੍ਰਾਂਡ ਤੋਂ।
ਮੈਨੂੰ ਲੱਗਦਾ ਡਾਊਨ ਟੂ ਅਰਥ ਹੋ ਤੁਸੀਂ ਕਿ ਇਹ ਸ਼ੋਰੂਮ ਐਡਾ ਵੱਡਾ ਸੋਹਣਾ ਤੇ ਦੁਕਾਨ ਹੀ ਕਹਿ ਰਹੇ ਹੋ, ਕੋਈ ਗੱਲ ਨਹੀਂ, ਇਹ ਵੀ ਚੀਜ਼
ਸਰ, ਮੈਂ ਖੁਦ ਅੰਮ੍ਰਿਤਸਰ ਦੀ ਪਲੀ ਬੜੀ ਹਾਂ, ਮੈਨੂੰ ਦੁਕਾਨ, ਸ਼ੋਰੂਮ, ਸਟੋਰ ਸਭ ਇੱਕੋ ਜਿਹੇ ਲੱਗਦੇ ਨੇ।
ਇੱਕੋ ਜਿਹੇ ਲੱਗਦੇ ਨੇ।
ਹਾਂਜੀ।
ਅੱਛਾ, ਔਰਤਾਂ ਕੀ ਆਸ ਰੱਖਣ ਕਿ ਤੁਹਾਡੇ ਕੋਲੇ ਆਉਣ ਤੇ ਤੁਹਾਨੂੰ ਬੈਸਟ ਕੀ ਹੋ ਸਕਦਾ?
ਸਰ ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਸਾਰੇ ਪੰਜਾਬ ਦਾ ਧੰਨਵਾਦ ਕਰਨੀ ਹਾਂ। ਪਹਿਲਾ ਸਟੋਰ ਆਪਾਂ 2018 ਚ ਖੋਲਿਆ ਸੀ ਔਰ ਅੱਜ 2023 ਆਉਂਦੇ ਨੇ, ਬੀਇੰਗ 2 ਸਾਲ ਵਿੱਚ ਕੋਵਿਡ ਦੇ ਵੀ ਨਿਕਲੇ ਨੇ, ਪਰ ਉਹਦੇ ਬਾਵਜੂਦ ਪੰਜਾਬ ਪੰਜਾਬ 'ਚ ਸਾਡੇ 45 ਸ਼ੋਰੂਮਸ ਹੋ ਗਏ ਨੇ।
ਜੀ। ਹਾਂਜੀ ਬੱਚੇ।
ਔਰ ਉਹਨੂੰ ਦੇਖਦੇ ਹੋਏ ਮੈਂ ਪੰਜਾਬ ਦਾ ਤਾਂ ਬਹੁਤ thanks ਕਰਾਂਗੀ। ਫਿਰ ਮੈਂ ਗੱਲ ਕਰਾਂ ਜੇ ludhiana ਦੀ, ਹੁਣ ludhiana ਸਾਡਾ ਇੱਕ ਮਾਡਲ ਟਾਊਨ 'ਚ ਸਟੋਰ ਹੈ, ਵੇਵ ਮਾਲ ludhiana 'ਚ ਸਟੋਰ ਹੈ, ਗੁਮਾਰ ਮੰਡੀ 'ਚ ਸਟੋਰ ਹੈ, ਫਿਰ ਆਲਮਗੀਰ ਸਾਹਿਬ 'ਚ ਸਟੋਰ ਹੈ। ਸੋ ਕਰਦੇ ਕਰਦੇ ਅਰਾਊਂਡ ਹੁਣ ਐਮਬੀਡੀ ਮਾਲ 'ਚ ਵੀ ਸਟੋਰ ਖੋਲ ਰਹੇ ਹਾਂ। ਬੜੀ ਅੱਛੀ ਸਾਡੇ ਬ੍ਰਾਂਡ ਦੀ ਐਕਸੈਪਟੈਂਸ ਹੈ।
ਇੱਕ ਚੀਜ਼ ਮੈਨੂੰ ਲਾਸਟ ਦੱਸੋ ਕਿ ਜਿੱਦਾਂ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ, ਜਿਵੇਂ ਪਹਿਲਾਂ ਸ਼ਹਿਰਾਂ ਦੀਆਂ ਲੇਡੀਜ਼ ਜਿਹੜੀ ਜ਼ਿਆਦਾ ਵਧੀਆ ਪਾਉਂਦੀਆਂ ਸੀ, ਪਰ ਹੁਣ ਪਿੰਡਾਂ ਦੇ ਲੋਕ ਵੀ ਇਸ ਚੀਜ਼ ਦੇ ਅਵੇਅਰ, ਸੋਸ਼ਲ ਮੀਡੀਆ ਕਰਕੇ ਅਵੇਅਰ ਹੋਇਆ, ਉਹਦਾ ਵੀ ਤਾਂ ਫਾਇਦਾ ਹੋਏਗਾ ਨਾ?
ਸਰ, ਇੱਕ ਤਾਂ ਸੋਸ਼ਲ ਮੀਡੀਆ ਹੈ ਔਰ ਦੂਸਰਾ ਮੈਂ ਇਹ ਦੱਸਾਂਗੀ ਕਿ ਹਰ ਲੇਡੀ ਨੂੰ, ਹਰ ਬੱਚੇ, ਕੁੜੀਆਂ ਵੱਡੀਆਂ ਹੋ ਰਹੇ ਨੇ, ਪੜ੍ਹੀਆਂ ਲਿਖੀਆਂ ਬਹੁਤ ਪੜ੍ਹ ਰਹੀਆਂ ਲੜਕੀਆਂ, ਸਭ ਜੌਬ ਕਰ ਰਹੀਆਂ ਔਰ ਹਰ ਰੋਜ਼ ਇੱਕ ਨਵਾਂ ਕੱਪੜਾ ਚਾਹੀਦਾ ਪਾਉਣ ਵਾਸਤੇ।
ਚਾਹੀਦਾ। ਇੱਕ ਚੀਜ਼ ਹੋਰ ਵੀ ਦੇਖਿਆ ਕਿ ਮੈਂ ਬੱਚਿਆਂ ਨੂੰ ਅੱਜ ਕੱਲ੍ਹ ਲੇਡੀਜ਼ ਦੇ ਤੋਂ ਨਾਲੋਂ ਵੀ ਬੱਚਿਆਂ ਨੂੰ ਕੁਆਲਿਟੀ ਦਾ ਜ਼ਿਆਦਾ ਪਤਾ ਵਾ। ਮੇਰੀਆਂ ਬੇਟੀਆਂ ਵੀ ਕਈ ਵਾਰੀ ਉਹ ਸ਼ਬਦ ਕਹਿਣਗੀਆਂ ਜਿਹੜਾ ਮੈਨੂੰ ਇੰਗਲਿਸ਼ ਦਾ ਪਤਾ ਨਹੀਂ ਹੁੰਦਾ ਕਿ
ਬਿਲਕੁਲ ਬਿਲਕੁਲ, ਪਹਿਲੀ ਜਨਰੇਸ਼ਨ ਵੂਮਨ ਦੀ ਔਰ ਅੱਜ ਦੀ ਵੂਮਨ ਦੀ ਜਨਰੇਸ਼ਨ 'ਚ ਕਾਫੀ ਫਰਕ ਹੈ।
ਕਾਫੀ ਫਰਕ ਹੈ।
ਔਰ ਹਰ ਲੜਕੀ ਨਾ ਅੱਜ ਦੇ ਦਿਨ ਤੇ ਬ੍ਰਾਂਡ ਪਾਣਾ ਚਾਹੁੰਦੀ ਹੈ ਔਰ ਬ੍ਰਾਂਡ ਵੀ ਇਸ ਤਰ੍ਹਾਂ ਜਿਹਦੇ ਤੇ ਉਹਨੂੰ ਕੌਨਫੀਡੈਂਸ ਹੋਏ, ਟਰਸਟ ਹੋਏ। ਔਰ ਹੁੰਦਾ ਕੀ ਹੈ ਕਿ ਇੱਕ ਜਦੋਂ ਤੁਸੀਂ ਆਪਣਾ ਲੇਬਲ, ਬ੍ਰਾਂਡ ਦਾ ਲੇਬਲ ਲਗਾ ਦਿੰਦੇ ਹੋ, ਉਹਦੇ ਤੇ ਕਸਟਮਰ ਨੂੰ ਲੱਗਦਾ ਕਿ ਕੋਈ ਵੀ ਦਿੱਕਤ ਆਈ, ਪ੍ਰੋਬਲਮ ਆਈ ਤੇ ਮੈਂ ਸ਼ੋਰੂਮ ਤੇ ਜਾ ਕੇ ਉਹਨੂੰ ਰਿਟਰਨ ਕਰ ਦਾਂਗੀ, ਮੈਨੂੰ ਇਹਦਾ ਐਕਸਚੇਂਜ ਮਿਲੇਗਾ, ਮੈਨੂੰ ਇਹਦੀ ਪ੍ਰੋਬਲਮ ਪਤਾ ਲੱਗੇਗੀ।
ਜਾ ਕੇ ਮੇਰਾ ਹੱਲ ਹੋ ਜਾਏਗਾ, ਹਾਂਜੀ।
ਇਹ ਚੀਜ਼ਾਂ ਅੱਜ ਕਸਟਮਰ ਨੂੰ ਪਤਾ ਹੈ, ਆਨਲਾਈਨ ਸਰਚ ਕਰ ਦਿੰਦੇ ਨੇ, ਰੇਟਿੰਗ ਦੇਖ ਲੈਂਦੀ ਹੈ ਬ੍ਰਾਂਡ ਦੀ ਕੀ ਰੇਟਿੰਗ ਹੈ, ਤੇ ਬਹੁਤ ਬਹੁਤ ਚੀਜ਼ਾਂ ਹੈਗੀਆਂ ਇਹਦੇ ਵਿੱਚ।
ਇਹ ਚੀਜ਼ ਖਾਸ ਆ ਕਿ ਕਈ ਵਾਰੀ ਏਦਾਂ ਹੁੰਦਾ ਕਿ ਲੋਕ ਜਿਹੜੇ ਬ੍ਰਾਂਡ ਨੇ ਵੇਚਣ ਵੇਲੇ ਕੁਝ ਹੋਰ ਕਹਿੰਦੇ ਨੇ ਤੇ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਸ਼ੋਰੂਮ ਤੇ ਆਉਂਦੇ ਨੇ ਲੋਕ ਤਾਂ
ਸਰ, ਸਾਡੇ ਸਟੋਰ ਦੇ ਉੱਤੇ, ਸ਼ੋਰੂਮ ਦੇ ਉੱਤੇ ਕੋਈ ਵੀ ਕਸਟਮਰ ਇੱਕ ਵਾਰੀ ਜੇ ਗਾਰਮੈਂਟ ਲੈ ਜਾਏ ਔਰ ਉਹਨੂੰ ਪਤਾ ਲੱਗ ਜਾਂਦਾ ਕਿ ਵਾਰੰਟੀ ਹੈ, ਉਹਨੂੰ ਸਾਡੀ ਟੀਮ ਇੰਨੀ ਵੈਲ ਟ੍ਰੇਨਡ ਹੈ, ਉਹ ਇੰਨਾ ਅੱਛਾ ਸਮਝਾਉਂਦੀ ਹੈ ਕਿ ਸਰ, ਕੋਈ ਵੀ ਪ੍ਰੋਬਲਮ ਹੈ, ਤੁਸੀਂ ਸਾਡੇ ਕੋਲ ਗਾਰਮੈਂਟ ਵਾਪਸ ਲੈ ਕੇ ਆਓ, ਅਸੀਂ ਬੈਠੇ ਹਾਂ। ਕੋਈ ਬੱਚਾ ਇਸ ਤਰ੍ਹਾਂ ਕਹਿੰਦਾ ਹੀ ਨਹੀਂ ਹੈ ਕਿ ਜੀ ਦਿੱਲੀ ਦਾ ਬ੍ਰਾਂਡ, ਉਹ ਕਹਿੰਦੇ ਜੀ ਅਸੀਂ ਬ੍ਰਾਂਡ ਦੇ ਮਾਲਕ ਹਾਂ। ਸਾਡੀ ਟੀਮ ਬੜੀ ਵੈਲ ਟ੍ਰੇਨਡ ਹੈਗੀ ਹੈ।
ਟ੍ਰੇਨ ਤੇ ਐਜੂਕੇਟਡ।
ਹਾਂਜੀ, ਬਿਲਕੁਲ।
ਆਖਰ ਤੇ ਦਰਸ਼ਕਾਂ ਨੂੰ ਕੀ ਕਹੋਗੇ?
ਸਰ, ਬਸ ਦਰਸ਼ਕਾਂ ਦਾ thanks ਕਰਾਂਗੇ ਔਰ ਉਹਨਾਂ ਨੂੰ ਕਹਾਂਗੇ ਇੱਕ ਵਾਰੀ Shree ਨੂੰ ਜ਼ਰੂਰ ਆਓ, ਦੇਖੋ, ਪਹਿਚਾਨੋ। ਉਹਨਾਂ ਦੇ ਉੱਤੇ ਹੀ ਅਸੀਂ ਸਟੋਰਸ, ਇੰਨੇ ਸ਼ੋਰੂਮ ਖੋਲ ਰਹੇ ਹਾਂ। ਉਹਨਾਂ ਦੇ ਕੌਨਫੀਡੈਂਸ, ਉਹਨਾਂ ਦੇ ਟਰਸਟ ਦੇ ਉੱਤੇ ਹੀ ਅਸੀਂ ਅੱਗੇ ਵਧ ਰਹੇ ਹਾਂ ਔਰ ਬਿਲਕੁਲ ਮੇਡ ਇਨ ਇੰਡੀਆ ਔਰ ਮੇਡ ਫਾਰ ਇੰਡੀਆ, ਇੰਡੀਆ ਵਾਸਤੇ ਅਸੀਂ ਸਭ ਕੁਝ ਕਰ ਰਹੇ ਹਾਂ।
ਇਹ ਵੀ ਖਾਸ ਗੱਲ ਹੈ, ਇਹ ਵੀ ਖਾਸ ਗੱਲ ਹੈ।
ਹਾਂਜੀ ਸਰ, ਸਾਡੀ ਸਾਰੀ ਸੋਰਸਿੰਗ ਇੰਡੀਆ ਦੀ ਹੈ। ਇੰਡੀਆ ਦੇ ਡਿਫਰੈਂਟ ਡਿਫਰੈਂਟ ਪਾਰਟਸ ਤੋਂ ਸਾਡਾ ਕੱਪੜਾ ਸੋਰਸਿੰਗ ਹੁੰਦਾ ਹੈ, ਬਟਨ ਸੋਰਸ ਹੁੰਦੇ ਨੇ, ਆਪਾਂ ਕੁਝ ਵੀ ਬਾਹਰੋਂ ਨਹੀਂ ਲੈਂਦੇ, ਸਭ ਅਸੀਂ ਆਪਣੀ ਕੰਟਰੀ ਵਾਸਤੇ ਕਰ ਰਹੇ ਹਾਂ।
ਠੀਕ ਹੈ।
ਤੇ ਉਹਨਾਂ ਨੂੰ ਕਹਾਂਗੇ ਜ਼ਰੂਰ ਆਓ, ਇੱਕ ਵਾਰੀ ਸਾਨੂੰ ਮੌਕਾ ਦਿਓ ਸੇਵਾ ਦਾ ਬਸ।
ਤੇ ਇੱਕ ਮੈਮ ਇਹ ਦੱਸੋ ਕਿ ਜਿਹੜਾ ਮੈਂ ਜਿਵੇਂ ਕਿਹਾ ਕਿ ਰੁਜ਼ਗਾਰ ਆ ਜਿਹੜਾ ਹਨਾ ਇੱਥੇ ਮਿਲਦਾ, ਕਿੱਦਾਂ ਕੁੜੀਆਂ ਜਿਵੇਂ ਲੇਡੀਜ਼ ਬ੍ਰਾਂਡ ਰੱਖਦੇ ਹੋ ਤੁਸੀਂ ਜ਼ਿਆਦਾਤਰ, ਤੇ ਲੇਡੀਜ਼ ਬ੍ਰਾਂਡ ਦੇ ਕੱਪੜੇ ਬਾਰੇ ਜਾਂ ਸਰੀਰ ਬਾਰੇ ਲੇਡੀਜ਼ ਨੂੰ ਨਹੀਂ ਪਤਾ ਹੁੰਦਾ। ਕੀ ਜ਼ਿਆਦਾਤਰ ਲੜਕੇ ਸਟੋਰਾਂ ਤੇ ਕੰਮ ਕਰਦੇ ਆ ਕਿ ਲੜਕੀਆਂ?
ਨਹੀਂ ਸਰ, ਸਾਡੀ ਕੋਸ਼ਿਸ਼ ਜ਼ਿਆਦਾ ਰਹਿੰਦੀ ਹੈ ਕਿ ਅਸੀਂ ਲੇਡੀਜ਼ ਨੂੰ ਜ਼ਿਆਦਾ ਕੰਮ ਦਿੰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਅਸੀਂ ਕੁੜੀਆਂ ਹਾਇਰ ਕਰਨੇ ਹਾਂ ਔਰ ਉਹਨਾਂ ਨੂੰ ਵੈਲ ਟ੍ਰੇਨ ਅਸੀਂ ਕਰਨੇ ਹਾਂ। ਉਹ ਇੱਕ ਲੇਡੀਜ਼ ਕਸਟਮਰ ਨੂੰ ਅੱਛੇ ਤਰੀਕੇ ਨਾਲ ਐਕਸਪਲੇਨ ਕਰ ਪਾਉਂਦੀਆਂ ਹੈ।
ਉਹੀ ਮੈਂ ਕਹਿੰਦਾ ਨਾ ਜੀ, ਲੇਡੀਜ਼ ਨੂੰ ਲੇਡੀਜ਼ ਦਾ ਪਤਾ ਹੁੰਦਾ ਕਿ ਕੱਪੜੇ ਦਾ ਹਨਾ ਫਿੱਟ ਦਾ।
ਹਾਂਜੀ, ਬਿਲਕੁਲ, ਉਹਨਾਂ ਦੀ ਫਿਟ, ਉਹਨਾਂ ਦੇ ਫਿਗਰ ਦੇ ਹਿਸਾਬ ਨਾਲ ਅੱਛੇ ਤਰੀਕੇ ਨਾਲ ਐਕਸਪਲੇਨ ਕਰਦੇ ਹਾਂ।
ਹਾਂ ਹਾਂ, ਬਿਲਕੁਲ ਬਿਲਕੁਲ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਰੋਜ਼ਗਾਰ ਕੁੜੀਆਂ ਨੂੰ ਦਈਏ।
ਇੱਥੇ ਨੇੜੇ ਦੀਆਂ ਵੀ ਹੈਗੀਆਂ ਕੁੜੀਆਂ ਆਲਰੇਡੀ?
ਸਰ, ਕੋਸ਼ਿਸ਼ ਕਰਨੇ ਜਿੱਥੇ ਵਾਕਿੰਗ ਡਿਸਟੈਂਸ ਉਹਨਾਂ ਦੇ ਘਰ ਹੋਣ, ਆਪਾਂ ਦੂਰ ਦੀ ਕੁੜੀਆਂ ਨਹੀਂ ਹਾਇਰ ਕਰਦੇ।
ਨੇੜੇ ਆ, ਨੇੜੇ ਆ ਜੀ, ਹਾਂ।
ਕਦੀ ਸ਼ਾਮ ਵੀ ਹੋ ਜਾਏ ਤਾਂ ਉਹਨਾਂ ਨੂੰ ਘਰ ਜਾਣਾ ਈਜ਼ੀ ਰਹਿੰਦਾ।
ਤੇ ਮੈਂ ਲਾਸਟ ਕੁਐਸਚਨ ਹੈ ਕਿ ਪ੍ਰਾਈਸ ਦਾ ਕੀ ਆ, ਕਿ ਮਿਨੀਮਮ ਕਿੰਨੇ ਤੋਂ ਸਟਾਰਟ ਹੈ?
ਸਰ ਦੇਖੋ, ਸਾਡਾ ਜੋ ਬ੍ਰਾਂਡ ਹੈ ਉਹ ਇੱਕ ਪਾਕਟ ਫ੍ਰੈਂਡਲੀ ਬ੍ਰਾਂਡ ਹੈ। ਆਪਾਂ ਕੋਸ਼ਿਸ਼ ਕਰਨੇ ਪਹਿਲੇ ਕੁਆਲਿਟੀ, ਫੈਬਰਿਕ, ਪ੍ਰੋਡਕਟ ਦੇ ਉੱਤੇ, ਉਸ ਤੋਂ ਬਾਅਦ ਇਹ ਪ੍ਰਾਈਸ ਪੁਆਇੰਟ ਹੈ ਕਿ ਕਿਸੇ ਨੂੰ ਸਾਡਾ ਵੀ ਗਾਰਮੈਂਟ ਮਹਿੰਗਾ ਨਾ ਲੱਗੇ।
ਇਹ ਮੈਂ ਸਵਾਲ ਤਾਂ ਪੁੱਛਿਆ, ਕਈ ਵਾਰੀ ਨਾ ਲੋਕਾਂ ਦਾ ਮਾਈਂਡਸੈਟ ਇੱਥੇ ਹੋਇਆ ਕਿ ਯਾਰ ਸ਼ੋਰੂਮ ਆ, ਮਹਿੰਗਾ ਹੋਊਗਾ ਹਨਾ, ਵੀ ਸ਼ੋਰੂਮਾਂ 'ਚ ਸਮਾਨ ਮਹਿੰਗਾ ਹੀ ਮਿਲਦਾ।
ਉਹ ਤਾਂ ਜਦ ਤੱਕ ਕਸਟਮਰ ਅੰਦਰ ਨਹੀਂ ਆਏਗਾ ਉਹਨੂੰ ਸਮਝ ਨਹੀਂ ਆਏਗੀ, ਪਰ 6-700 ਰੁਪਏ ਚ ਵੀ ਅਸੀਂ ਕੁੜਤਾ ਦੇ ਦਿੰਦੇ ਹਾਂ।
ਹਾਂ, ਮੈਂ ਉਹੀ ਕਹਿੰਦਾ ਨਾ, ਇਹ ਕਈ ਵਾਰੀ ਜ਼ਿਆਦਾ ਮਿੱਥਿਆ ਬਣ ਚੁੱਕੀ ਆ ਕਿ ਯਾਰ ਸ਼ੋਰੂਮ ਤੋਂ ਲੈ ਕੇ ਆਉਣਾ ਸ਼ਾਇਦ ਮਹਿੰਗਾ ਹੀ ਮਿਲੂਗਾ, ਪਰ ਬਹੁਤ ਸਾਰੇ, ਜਿਵੇਂ ਤੁਸੀਂ ਦੱਸਿਆ ਕਿ ਸਾਡਾ ਬ੍ਰਾਂਡ ਪਾਕਟ ਫ੍ਰੈਂਡਲੀ ਆ, ਕਿ ਸਸਤਾ ਵੀ ਵਧੀਆ ਵੀ ਆ। ਤੇ ਹੋਰ ਕੋਈ ਗੱਲ ਜੇ ਤੁਸੀਂ ਦਰਸ਼ਕਾਂ ਨੂੰ ਕਹਿਣੀ ਹੋਵੇ?
ਬਸ ਸਰ, ਇੱਕ ਵਾਰੀ ਸਾਡਾ ਸ਼ੋਰੂਮ ਵਿਜ਼ਿਟ ਕਰੋ, ਦੇਖੋ ਔਰ ਸਾਨੂੰ ਦੱਸੋ ਹੋਰ ਕੀ ਕੀ ਵਧੀਆ ਅਸੀਂ ਹੋਰ ਕਰ ਸਕਦੇ ਹਾਂ।
ਵਿਜ਼ਿਟ ਕਰਕੇ ਦੇਖਣ, ਵਧੀਆ ਕਰ ਸਕਦੇ ਹੋ।
ਉਹਨਾਂ ਦੇ ਸੁਜੈਸ਼ਨਸ ਦੇ ਹਿਸਾਬ ਨਾਲ ਹਰ ਸਾਲ ਅਸੀਂ ਕੁਝ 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 ਨਵਾਂ ਬਣਾਉਂਦੇ ਰਹਿੰਦੇ ਹਾਂ।
ਧੰਨਵਾਦ।
Thank you sir.
So madam ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਚਲੋ ਮੇਰਾ ਵੀ ਇਹ ਮੰਨਣਾ ਕਿ ਜਿਹੜੇ ਪੰਜਾਬ ਦੇ ਬੱਚੇ ਸਾਡੇ ਅੱਜ ਯੂਥ ਆ ਜਿਹੜਾ ਬਾਹਰ ਨੂੰ ਜਾ ਰਿਹਾ, ਜੇ ਕੋਈ ਇਦਾਂ ਦੀ ਕੰਪਨੀ, ਇਦਾਂ ਦਾ ਬ੍ਰਾਂਡ ਜਿਹੜਾ ਆਪਣੇ ਆਪ ਇੰਡੀਆ ਦੇ ਵਿੱਚ ਸਾਰਾ ਪ੍ਰੋਡਕਟ ਨੂੰ ਉਹ ਕਰ ਰਿਹਾ, ਬਣਾ ਰਿਹਾ, ਤੇ ਸਾਡੀ ਜਨਰੇਸ਼ਨ ਨੂੰ ਵੀ ਰੁਜ਼ਗਾਰ ਮਿਲਦਾ, ਤੇ ਇਹ ਵੀ ਚੰਗੀ ਗੱਲ ਲੱਗੀ ਆ ਮੈਨੂੰ। ਸੋ ਅਸੀਂ ਵੀ ਇੱਕ ਵਾਰੀ ਜ਼ਰੂਰ ਕਹਾਂਗੇ ਆਪਣੇ ਮਾਧਿਅਮ ਰਾਹੀਂ ਕਿ ਇੱਕ ਵਾਰੀ ਵਿਜ਼ਿਟ ਕਰੋ ਤੇ ਕੀ ਕੁਆਲਿਟੀ ਆ, ਕੀ ਕੱਪੜਾ, ਕੀ ਪ੍ਰਾਈਸ ਆ, ਇਹ ਇੱਕ ਵਾਰੀ ਜ਼ਰੂਰ ਆ ਕੇ ਸਟੋਰ ਤੇ ਦੇਖੋ। ਧੰਨਵਾਦ।